ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ 'ਚ ਰੱਖੀਂ। ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ, ਉਹ ਜ਼ਰੂਰ ਪੂਰੀਆਂ ਕਰਦੀਂ। ਜਾਇਜ਼ ਜਾਇਜ਼ ਮਨੋਕਾਮਨਾਵਾਂ ਦਾ ਮਤਲਬ ਮੇਰੇ ਵਰਗੇ ਦੀ ਮਨੋਕਾਮਨਾਵਾਂ ਵੀ ਇਹੋ ਜਿਹੀ ਵੀ ਹੈ, ਮੈਨੂੰ ਚੰਦ ਪਰ ਪਜਾ ਦੇ, ਮੈਨੂੰ ਹੁਣੇ ਜਹਾਜ਼ ਪਰ ਬਿਠਾਲ ਦੇ। ਪਰ ਜਿਹੜੀਆਂ ਜਾਇਜ਼ ਮਨੋਕਾਮਨਾਵਾਂ ਹੁੰਦੀਆਂ ਵੀ ਆਪਣੀ ਔਕਾਤ ਤੋਂ ਵੱਧ ਵੀ ਕਈ ਵਾਰ ਮਨੋਕਾਮਨਾਵਾਂ ਰੱਖ ਲੈਂਦਾ ਬੰਦਾ, ਪਰ ਇਹ ਹੁੰਦਾ ਆਪਣੀ ਜ਼ਿੰਦਗੀ ਦੇ ਵਿੱਚ ਵੀ ਅਸੀਂ ਇਹੋ ਜਿਹੇ ਕਰਮ ਕਰ ਰਹੇ ਹਾਂ ਤਾਂ ਸਾਡੀ ਆਹ ਮਨੋਕਾਮਨਾਵਾਂ ਪੂਰੀ ਹੋਣੀ ਚਾਹੀਦੀ ਹੈ, ਹੈ ਨਾ। ਪਰ ਕਈ ਵਾਰ ਅਸੀਂ ਕਰਮ ਕਰਦੇ ਹੁੰਦੇ ਹਾਂ ਪੁੱਠੇ ਤੇ ਮੰਗਦੇ ਅਸੀਂ ਕੁਛ ਹੋਰ ਹੁੰਦੇ ਹਾਂ, ਜਿਹਦੇ ਕਰਕੇ ਫਿਰ ਉਹ ਜਾਇਜ਼ ਨਹੀਂ ਹੁੰਦੀ ਮਨੋਕਾਮਨਾ। ਜਾਇਜ਼ ਮਨੋਕਾਮਨਾਵਾਂ ਜਿਹੜੀਆਂ ਹਰ ਇੱਕ ਦੀਆਂ ਦਾਤਾ ਪੂਰੀਆਂ ਕਰੀਂ, ਕਿਰਪਾ ਕਰੇ ਉਹਨਾਂ ਤੇ, ਸਾਰੇ ਖੁਸ਼ ਰਹਿਣ ਆਪਣੀ ਜ਼ਿੰਦਗੀ ਦੇ ਵਿੱਚ। ਮੰਡ ਵਾਲੇ ਖੇਤਾਂ ਦੇ ਵਿੱਚ ਪਹੁੰਚੇ ਹੋਏ ਹਾਂ ਜੀ, ਤੇ ਮੈਂ ਕਿਹਾ ਵੀ ਚਲੋ ਹੋਰ ਨਹੀਂ ਤਾਂ ਗੰਨੇ ਦੀ ਓ ਨਿਗਾਹ ਮਾਰ ਕੇ ਆਈਏ ਵੀ ਗੰਨੇ ਦਾ ਕੁਛ ਜੰਮ ਜੁੰਮ ਜਾ ਕਿਹੋ ਜਿਹਾ ਹੈਗਾ ਏ। ਆ ਵੀ ਗੰਨਾ ਸੋਹਣਾ ਨਿਕਲਿਆ ਤੇ ਇਹਦੇ ਪਰ ਹੁਣ ਸਪਰੇਅ ਹੈਗੀ ਆ, 2-4 ਦਿਨ ਦੇ ਵਿੱਚ ਕਰ ਦੇਣੀ ਆ। ਹੁਣ ਤੁਹਾਨੂੰ ਦੂਸਰੇ ਕੈਮਰੇ ਦੇ ਨਾਲ ਦਿਖਾਉਂਦਾ ਜੀ ਮੈਂ। ਲਓ ਜੀ, ਇਹਦੇ ਵਿੱਚ ਤਾਂ ਧਾਨ ਦੇ ਬੂਟੇ ਵੀ ਲੱਗ ਗਏ ਜੰਮਣ। ਧਾਨਾਂ ਨੇ ਵੀ ਦੇਖ ਲਓ ਟਾਈਮ ਗਾ ਲਾ ਕੇ ਉਹ ਕਰਨਾ ਹੁੰਦਾ। ਆਹ ਬੂਟੇ ਉਹ ਆ ਜੀ ਜਿਹੜੇ ਉੱਦਣ ਲਾਏ ਸੀਗੇ। ਇਹ ਮੈਨੂੰ ਹੁਣ ਪਤਾ ਨਹੀਂ ਵੀ ਕਾਮਯਾਬ ਕਿੱਕਣਾ ਹੋਣਾ ਇਹਨਾਂ ਨੇ, ਕਿੱਦਾਂ ਹੋਣਾ, ਕਿੱਦਾਂ ਨਹੀਂ ਹੋਣਾ। ਇਹ ਹੁਣ ਰੱਬੇ ਰਾਖਾ ਇਹਦੇ ਵਿੱਚ। ਚਲੋ ਕੋਸ਼ਿਸ਼ ਕਰਕੇ ਦੇਖ ਲਈਏ, ਆਪਣੇ ਕੋਲ ਟਾਈਮ ਹੈਗਾ ਹਾਲ ਵੀ ਜੇ ਨਾ ਗੱਲ ਬਣਦੀ ਦੇਖੀ ਵਾਹ ਦਾਂਗੇ ਭਾਈ, ਹੋਰ ਕਿਆ ਕਰਨਾ ਫਿਰ ਇਹਨੂੰ। ਪਰ ਇਹਦੇ 'ਤੇ ਪੈਸਾ ਮੇਰਾ ਇੱਧਰਲੇ ਖੇਤ ਪਰ 10,000 ਦੇ ਉੱਪਰ ਲੱਗ ਗਿਆ ਜੀ ਬੂਟਿਆਂ ਦਾ। ਤਜਰਬਾ ਸਹੀ ਹੈ ਇਸ ਵਾਰ, ਬਾਕੀ ਅੱਗੇ ਕੱਖ ਤਾਂ ਹੋ ਗਿਆ ਜੀ। ਆਹ ਦੇਖੋ ਖਾਸਾ ਹੁਣ ਇਹਦੀ ਸਪਰੇਅ ਤਾਂ ਹੁਣ ਚੱਜ ਹਾਲ ਗੱਲ ਇੱਥੇ ਵੱਜਣੀ ਓ ਵੱਜਣੀ ਹੈ। 2 ਦਿਨ ਕੋ ਮੀਂਹ ਪੈਂਦੇ ਨੂੰ ਉੱਥੇ ਵਾਲੇ ਖੇਤ ਦੇ ਵਿੱਚ ਤਾਂ ਜੀ ਕਰਤੀ ਸੀਗੀ ਸਪਰੇਅ ਸੂਏ ਪਾਰ ਵਾਲੇ ਤੋਂ ਬਾਅਦ 2 ਦਿਨ ਹੋ ਗਏ ਹੁਣ ਮੀਂਹ ਪਈ ਜਾਂਦਾ, ਨਹੀਂ ਇੱਥੇ ਵੀ ਕਰ ਦੇਣੀ ਸੀਗੀ। ਤੇ ਅੱਜ ਜੀ ਅਸੀਂ ਆਏ ਆ ਵੀ ਜਿਹੜੇ ਇਹ ਤਾਂ ਬੂਟੇ ਵਾਲੇ ਉਹ ਸੀਗੇ, ਕੁਛ ਬੂਟੇ ਅਸੀਂ ਵੀ ਉਗਾਏ ਸੀਗੇ ਆਪ, ਅੱਖ ਕੱਟ ਕੇ ਲਾਈ ਸੀਗੀ। ਉਹ ਮਹਾਂ ਵੀ ਇੱਦਾਂ ਕਰਦੇ ਆ ਵੀ ਉਹਨਾਂ ਨੂੰ ਵੀ ਲਾ ਦਈਏ ਤੇ ਉਹਨਾਂ ਦੀ ਵੀ ਟਰਾਈ ਜੀ ਮਾਰਨੀ ਹੈ। ਇੱਕ ਉੱਧਰ ਮਸ਼ੀਨ ਨੇ ਸਮਾਨ ਚੱਕਣ ਆਉਣਾ, ਉਹ ਵੀ ਦੇਖਦੇ ਆ। ਉਹਨਾਂ ਦਾ ਫੋਨ ਵੱਜਦਾ ਬੋਰ ਵਾਲਾ। ਲਓ ਜੀ, ਤੇ ਭਈਏ ਥੋੜ੍ਹਾ ਜਿਹਾ ਗੰਦ ਪਾਈ ਜਾਂਦੇ ਆ, ਸਫਾਈ ਨਹੀਂ ਰੱਖਦੇ। ਹਾਂ, ਮਿਲੋ ਜੀ ਵਿੱਕੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗਿਆ ਜੀ ਆ ਗੰਨੇ ਦਾ ਪ੍ਰੋਸੈਸ ਛੇੜਨ। ਵੈਸੇ ਅੱਖਾਂ ਤਕਰੀਬਨ ਤਕਰੀਬਨ ਜੰਮੀਆਂ ਹੋਈਆਂ, ਜਿਹੜੀਆਂ ਨਹੀਂ ਵੀ ਜੰਮੀਆਂ।
ਇੱਕ ਮਿੰਟ, ਮੈਂ ਗੱਲ ਕਰ ਲਵਾਂ ਮਾੜੀ ਜਿਹੀ ਉਹਨਾਂ ਕੋਲ, ਮਸ਼ੀਨ ਵਾਲੇ ਫੋਨ ਕਰਦੇ ਆ, ਸਮਾਨ ਚੱਕਣ ਆਉਣ ਲੱਗੇ ਮੈਨੂੰ ਲੱਗਦਾ।
ਦੇਖ ਲਓ ਛੇੜ ਕੇ ਕਿਆ ਕਹਿੰਦੇ ਆ।
ਹੈਲੋ।
ਆ ਗਏ, ਆ ਗਏ, ਆ ਗਏ, ਬਸ 10-15 ਮਿੰਟ ਦੇ ਵਿੱਚ ਆਉਂਦੇ ਸੀ, ਤੁਸੀਂ ਤੁਰ ਪਏ ਉਧਰ ਤੇ। ਓਕੇ, ਠੀਕ ਹੈ, ਚੰਗਾ।
ਇਹਦੇ ਚ ਤਾਂ ਇਹ ਟਰੇ ਦੇ ਵਿੱਚ ਸਾਰੀਆਂ ਅੱਖਾਂ।
ਸਾਰੀਆਂ ਤਕਰੀਬਨ, ਹੈ ਨਾ?
ਜਿਵੇਂ ਹੁਣ ਆਹ ਏ, ਇੱਥੇ ਤਾਂ ਮੈਂ ਪੱਟ ਕੇ ਦੇਖਿਆ, ਇਹ ਵੀ ਤੁਰੀ ਵੀ ਹੈ।
ਤੁਰੀ ਹੋਈ ਹੈ।
ਆਹ ਵੀ ਨਿਕਲੀ ਵੀ ਹੈ, ਆਹ ਵੀ ਨਿਕਲ ਆਈ।
ਹਾਂ।
ਆਹ ਵੀ ਨਿਕਲੀ ਵੀ ਹੈ।
ਹਾਂ।
ਆਹ ਇੱਥੇ ਪਾਣੀ ਦੀ ਘਾਟ ਲੱਗਦੀ ਮੈਨੂੰ ਇੱਧਰਲੀ ਸਾਈਡ ਨੂੰ। ਹੁਣ ਇਹ ਵੀ ਤੁਰੀ ਵੀ, ਇਹ ਕੱਢ ਕੇ ਦੇਖਣੀ ਪੈਣੀ ਬਾਹਰ। ਦੇਖੀ ਜਾਊਗੀ। ਉਹ ਆ ਜਾ।
ਜੜ ਜੀ ਤਾਂ ਬਣੀ ਵੀ ਥੱਲੇ ਆਹ।
ਜੜ ਤਾਂ ਬਣੀ ਵੀ ਹੈ।
ਫੇਰ ਹੋਊਗਾ ਇਹਦੇ ਵਿੱਚ ਉਹ।
ਉਹ ਦੇਖਣਾ ਪੈਣਾ ਹੁਣ ਭੰਨ ਕੇ ਉੱਪਰ ਤੇ।
ਇਹ ਤਾਂ ਡੂੰਘੀ ਰੱਖਤੀ ਪਾਪਾ ਜੀ ਨੇ ਫਿਰ ਉਹ। ਝਾੜ ਲੈ, ਝਾੜ ਲੈ, ਝਾੜ ਲੈ।
ਤੁਰੀ ਨਹੀਂ, ਗਲ ਗਈ ਇਹ।
ਕਿਵੇਂ ਪਤਾ ਲੱਗਿਆ ਤੈਨੂੰ? ਉਹ ਜੜਾਂ ਤਾਂ ਆਲੇ ਦੁਆਲੇ ਸਾਰੀਆਂ ਬਣੀਆਂ ਹੋਈਆਂ।
ਅੱਖ ਨਹੀਂ ਨਾ ਤੁਰੀ ਵੀ ਕਿਧਰੇ ਨੂੰ।
ਝਾੜ ਲੈ, ਝਾੜ ਲੈ, ਝਾੜ ਲੈ।
ਉਹ ਤਾਂ ਹਰਾ ਪਿਆ।
ਉਹ ਹਰਾ ਹੈ ਨਾ।
ਅੱਖ ਨਹੀਂ ਤੁਰੀ ਵੀ ਹੈਗੀ।
ਅੱਖ ਤੁਰੀ, ਅੱਖ ਪਈ ਹੈ ਵਿੱਚ।
ਪਈ ਹੈਗੀ ਹੈ।
ਭੰਨ ਕੇ ਦੇਖ ਤਾਂ।
ਹੈਗੀ।
ਗਲੇ ਹੈਗੀ ਅੱਖ ਤਾਂ ਨਾ।
ਹੈਗੀ ਹੈ। ਪਾਣੀ ਪੂਣੀ ਦੀ ਘਾਟ ਹੈ ਬਾਬਾ।
ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਮਹਾ ਤਕਰੀਬਨ ਤਕਰੀਬਨ 80% ਤਾਂ ਜੰਮੀਆਂ ਹੋਈਆਂ ਇਹ।
ਪਹਿਲਾਂ ਪਾਣੀ ਨਹੀਂ ਮਿਲਿਆ, ਫਿਰ ਇੱਧਰ ਜਾ ਕੇ ਉੱਪਰ ਚੜ੍ਹ ਕੇ ਪਾਣੀ ਦਾ ਪੈਂਦਾ, ਜਦ ਤੇ ਬਾਹਰ ਟੋਬੇ ਸਭ ਨਿਕਲੇ। ਨਿਕਲੇ, ਜਦ ਤੇ ਪਾਣੀ ਦੇ ਨਿਕਲੇ।
ਹਾਂ, ਜਦੋਂ ਪਾਣੀ ਦੇ, ਹਾਂ।
ਪੰਜਾਬ ਸਭ ਤੇ ਬਾਹਰ ਨਿਕਲੇ ਜਦ ਤੇ। ਫਿਰ ਉੱਪਰ ਪਾਣੀ ਤਾਂ ਉੱਪਰ ਚੜ੍ਹ ਕੇ ਡਬਲ ਕਰਨਾ।
ਇਹਨੂੰ ਦੇਖਦੇ ਹਾਂ ਹੁਣ ਲਾ ਕੇ ਬਾਹਰ। ਹੋਰ, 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 ਬਾਹਰ ਪਹੁੰਚਾ ਲਾ। आओ, खाना खावत है, काम कुम खत्म कर दिया कि अभी है? अभी चल रहा है काम, है? बढ़िया, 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 बढ़िया।
ये कूप 12 हाथ कूप को तो मुड़िया मार दिया।
हैं?
मुड़ी मार दिया उसको।
अच्छा, ठीक है, ठीक है, ठीक है, ठीक है, ठीक है।
मुड़िया मार दिया 12 हाथ को।
ठीक है, ठीक है।
आओ, भात, ये चावल खा करके जाएगा।
जाएंगे, बस ठीक है, ठीक है, ठीक है। काम चाहिए, काम कार होना चाहिए। अच्छा, मुर्गा मुर्गा बना रखा आप लोगों ने, हैं? <laughs> किसका दिमाग खराब हो गया?
मेरा यार।
काहे?
रात को चाबी गुम हो गया, अब किधर घुमा पता नहीं।
ओहो, बड़ा मुश्किल हो गया काम फिर तो।
गुम कर दिया जी।
काम खराब।
किसी ने रख के लिया है, क्या पता भाई, बोल।
अच्छा, ऐसा भी है, बंदा भी रख सकता है इधर उधर, हैं?
जो रखे हैं तो बोल भी सकते हैं ना भाई, मेरे पास है।
हाँ, पर इसका मतलब उनको पता ही नहीं है। तेरे से इधर उधर घूम गया कहीं पे। देख लो, अभी इसी से दिमाग खराब हो रखा है, ਇਹਦਾ ਵੀ ਦਿਮਾਗ ਖਰਾਬ ਹੋ ਰੱਖਾ ਕਹਿੰਦਾ ਬਾਈ। ਲਓ ਜੀ, ਹੁਣ ਅਸੀਂ ਲਾਉਂਦੇ ਹਾਂ ਜੀ ਬੂਟੇ ਤੇ ਇੱਧਰ ਹੋ ਗਿਆ ਜੀ ਸਿਸਟਮ ਸਾਰਾ। ਆਪਣੀਆਂ ਭਿੰਡੀਆਂ, ਮਿਰਚਾਂ ਇਹ ਕਾਇਮ ਹੋ ਗਈਆਂ ਜੀ ਸਾਰੀਆਂ। ਕਾਫੀ ਮਿਰਚਾਂ ਕਾਇਮ ਹੋ ਗਈਆਂ।
ਹਾਂ, ਮੌਸਮ ਠੰਡਾ, ਹੁਣ ਤੁਰ ਪੈਣਾ ਇਹਨਾਂ ਨੇ।
ਇਹਨਾਂ ਨੇ ਵੀ ਤੁਰ ਪੈਣਾ। ਕਿਤੇ ਥੱਲੇ ਹੀ ਲਾ ਕੇ ਰੱਖਿਆ ਕਿ ਉੱਪਰ ਪਈਆਂ? ਠੀਕ ਹੈ, ਕਿਤੇ ਉਹੀ ਨਾ ਕੋਈ ਚੀਜ਼ ਚੜ੍ਹ ਚੁੜ੍ਹ ਜਵੇ। ਹਾਂ, ਉਹ ਪਏ ਆ, ਦੂਰ ਤੋਂ ਦਿਖਦੀ ਵੀ ਨਹੀਂ ਹੈਗੀ। ਇਹ ਬੂਟੇ ਜਿਹੜੇ ਅਸੀਂ ਹੁਣ ਸੋਚਦੇ ਹਾਂ ਜੀ ਇਸ ਏਰੀਏ ਦੇ ਵਿੱਚ ਲਾ ਦਈਏ, ਨਾਲੇ ਪਤਾ ਲੱਗੂਗਾ ਆਉਂਦੇ ਜਾਂਦੇ ਨੂੰ ਵੀ ਹੱਥੀਂ ਐਂ ਕਰਕੇ ਬੂਟੇ ਤਿਆਰ ਕਰਕੇ ਲਾਏ ਵੇ ਇਹ। ਚਲੋ, ਥੋੜ੍ਹੀ ਦੇਰ ਤੱਕ ਲਾਉਂਦੇ ਦਿਖਾਉਂਦੇ ਤੁਹਾਨੂੰ ਹੁਣ। ਲਓ ਜੀ, ਆਹ ਟੋਆ ਜਿਹਾ ਤਿਆਰ ਕਰ ਲਿਆ ਤੇ ਇਹ ਟੋਏ ਦੇ ਵਿੱਚ ਹੁਣ ਅਸੀਂ, ਮਤਲਬ ਕਿ ਕਹਿਣ ਦਾ ਭਾਵ, ਛੇ ਛੇ ਪੀਸ ਲਾਉਣੇ ਆ ਇਹ। ਆਹ ਲੱਗ ਗਿਆ ਜੀ ਇੱਕ। ਹਾਂ, ਜੜ ਵਿੱਚੇ ਰਹਿੰਦੀ ਹੈ ਤੇਰੀ ਮਿੱਟੀ ਦੀ ਵਿੱਕੀ। ਹਾਂ, ਥੋੜ੍ਹਾ ਜਿਹਾ ਜ਼ਿਆਦਾ ਦੂਰ ਨਹੀਂ ਲੱਗੂਗਾ? ਉਰਲੇ ਪਾਸੇ ਨੂੰ ਕਰਕੇ ਲਾ ਲਾ ਥੋੜ੍ਹਾ ਜਿਹਾ। ਹਾਂ, ਚੱਲ ਠੀਕ ਹੈ, ਓਕੇ।
ਇੱਕ, ਦੋ, ਚਾਰ, ਪੰਜ, ਛੇ।
ਤਿੰਨ, ਚੱਲ ਲਾ, ਲਾ, ਲਾ। ਹਾਂ, ਹੁਣ ਬਣ ਜਾਣੀ ਤੇਰੀ ਗੱਲ। ਹਾਂ, ਬਿਲਕੁਲ। ਅੱਧਾ ਹਿੱਸਾ ਪਕੜ ਲੈਣਾ ਤਾਂ ਹੁਣ ਇਹ। ਹਾਂ, ਇੱਕ ਇਹ ਹੋ ਗਿਆ, ਰੱਖਤੀ ਬਰਫੀ। ਇੱਕ ਹੋਰ ਲੱਗ ਜਾਣਾ ਇਹਦੇ ਚ ਸੈਂਟਰ ਚ। ਗਾਹਾਂ, ਗਾਹਾਂ, ਥੋੜ੍ਹਾ ਜਿਹਾ ਗਾਹਾਂ ਨੂੰ ਕਰਕੇ ਦੇਖ, ਪਰਲੇ ਯਾਰ ਦੇ ਦੋਹਾਂ ਦੇ ਸੈਂਟਰ ਚ। ਹਾਂ, ਚੱਲ।
ਲੈ ਹੁਣ ਆਪਾਂ ਛੇ ਛੇ ਬੂਟੇ ਇੱਕ ਇੱਕ ਜਗ੍ਹਾ ਲਾਤੇ ਇਹ। ਇੱਕ ਵਾਰ ਇਹਨਾਂ 'ਚ ਪਾਣੀ ਵੀ ਪਾਉਣਾ ਪੈਣਾ, ਜਿੱਕਣਾ ਮਰਜ਼ੀ, ਜੇ ਮੀਂਹ ਪੈਂਦਾ ਮੀਂਹ ਪੈ ਜਾਵੇ। ਇੱਕਣੇ ਛੇ ਬੂਟੇ ਆ ਉਹਦੇ ਵਿੱਚ, ਛੇ ਉਹਦੇ 'ਚ, ਛੇ ਉਹਦੇ 'ਚ, ਛੇ ਉਹਦੇ 'ਚ, ਪੰਜ ਛੇ 31।
ਚਾਰ ਪੰਜ ਹੋਏ ਯਾਰ।
ਕਿਉਂ?
ਇੱਕ, ਦੋ, ਤਿੰਨ, ਚਾਰ, ਪੰਜ।
ਫਿਰ ਤਾਂ ਛੇ ਕਾਹਤੇ ਕਰ
ਤਹੀਂ ਵਜਾ ਤੇ ਜਾਣੇ
ਰੈਲ ਜਾਤੀ ਕਹਿੰਦਾ।
ਦੋ, ਤਿੰਨ, ਚਾਰ, ਪੰਜ। ਇੱਥੇ ਹੀ ਲੱਗਣਾ ਤਾਂ।
ਚੱਲ ਕੋਈ ਨਹੀਂ ਫਿਰ।
ਲੱਗਣਾ ਤਾਂ ਅਗਲੇ ਨੂੰ।
ਅਗਲੇ 'ਚ ਛੇ ਲਾ ਦੇ ਫਿਰ, ਚੱਲ। ਮੈਂ ਫਿਰ ਚੱਲ ਆਹ ਤਾਂ ਹੁਣ ਪਾਣੀ ਨੇ ਕਰਨਾ ਸੈੱਟ ਇਹਨੂੰ।
ਵਾਹਿਗੁਰੂ।
ਇੱਕ ਨੂੰ ਵਿਹਲਾ ਕਰ ਲੈ, ਇਹ 'ਚ ਛੇ ਲਾ ਲਾ। ਹੁਣ ਤੂੰ ਰੱਖ ਕੋਈ ਡਲੀਆਂ ਡੁਲੀਆਂ ਰੱਖ ਲੈ ਸੋਰੀਆਂ, ਮੈਂ ਤੈਨੂੰ ਪੱਥਰ ਦੇਵਾਂ, ਉਹੀ ਪੱਥਰ ਚੱਕ ਕੇ ਰੱਖ ਲਿਆ ਕਰ, ਹਨਾ।
ਬਾਕੀ ਨਿਸ਼ਾਨੀ ਲੱਗ ਜਾਣੀ ਉਹਦੇ।
ਆਹ ਉਂਗਲੀਆਂ ਦੀ ਨਿਸ਼ਾਨੀ ਲਾ ਲਾ ਚਾਹੇ, ਠੀਕ ਹੈ। ਉਰਲੇ ਪਾਸੇ ਨੂੰ ਰੱਖਿਓ ਥੋੜ੍ਹਾ ਜਿਹਾ ਕਿ ਪਾਪਾ ਜੀ, ਜ਼ਿਆਦਾ ਹੀ ਲੱਗਦਾ ਮੈਨੂੰ, ਪਰੇ ਨੂੰ ਹੋ ਗਿਆ ਵਾ ਇਹ। ਉਰਲੀ ਸਾਈਡ ਰੱਖ ਲਓ, ਉਰਲੀ ਢਾਹ ਲਓ ਜਿਹੜੀ, ਹਾਂ ਇਹ, ਹਾਂ ਇਹ, ਹਾਂ ਬਸ ਹੁਣ ਬਣ ਗਈ ਗੱਲ ਇੱਦਾਂ। ਉਹ ਠੀਕ ਹੈ, ਅੱਛਾ, ਅੱਛਾ, ਉਹ ਸਾਈਡ ਪਰ ਨੂੰ ਕੱਢ ਦੇ ਤੇ ਹੈਂ। ਚੱਲ ਸ਼ਾਬਾਸ਼, ਬਸ ਨਿਸ਼ਾਨੀ ਦਿਖਣੀ ਚਾਹੀਦੀ ਹੈ। ਮਿੱਟੀ ਸਾਲੀ ਵਿੱਚੇ ਰਹੀ ਜਾਂਦੀ ਹੈ।
ਗਿੱਲੀ ਹੈ।
ਇਹ ਹੈ ਵੀ ਦੋ ਦੋ ਆ ਨਾ, ਤਾਂ ਕਰਕੇ ਕੱਢਣੀ ਔਖੀ ਹੋਈ ਥੋੜ੍ਹੀ ਜਿਹੀ। ਠੀਕ ਹੈ। ਇੱਕ ਨੇ ਉਹ ਪਾੜਦਾ ਕਦੇ ਤੂੰ? ਕੰਮ ਲੈ ਲਾਂਗੇ ਆਪਾਂ ਯਾਰ ਇਹ ਤੇ ਫੇਰ। ਇਹਦੀਆਂ ਬਾਕੀਆਂ ਸੰਭਾਲ ਕੇ ਰੱਖੀਆਂ ਪਾਪਾ ਜੀ ਕਿਤੇ?
ਉਹ ਤਾਂ ਚਾਰ ਹੈ ਇੱਥੇ ਪਈਆਂ ਹੋਰ।
ਉਹ ਫਿਰ ਉੱਥੇ ਪਈਆਂ ਤੀਆਂ ਮੈਨੂੰ ਲੱਗਦਾ ਨਾ।
ਬਾਕੀ ਉੱਧਰ ਪਰਾਂ ਰੱਖੇ, ਉਹ ਸਿਰੇ 'ਤੇ ਜਾ ਕੇ ਪਤਾ ਨਹੀਂ ਬਚੀਆਂ ਕਿ ਨਹੀਂ ਬਚੀਆਂ।
ਅੱਛਾ ਜੀ, ਅੱਛਾ। ਨਿਕਲ ਆਉਣਾ, ਨਿਕਲ ਆਉਣਾ ਇੱਥੇ ਦੇ ਵੀ। ਇਹ ਕੋਈ ਤਰੀਕਾ ਹੈ ਨਾ ਵੀ ਕੱਢਣ ਦਾ ਵਿੱਕੀ, ਕੋਈ ਥੱਪੜ ਥੁੱਪੜ ਜੇ ਮਾਰ ਕੇ ਸ਼ਾਇਦ ਪੁੱਠੀਆਂ ਹੀ ਕਰਨੀਆਂ ਪੈਣੀਆਂ ਇਹ। ਹਾਂ, ਇਹ ਤਾਂ ਫਿਰ ਤਾਂ ਜੜ੍ਹਾਂ ਭੋਰ ਲਈਆਂ ਇਹਨਾਂ ਦੀਆਂ। ਹੈ ਇਹਦੇ ਵਿੱਚ ਕੁਛ?
ਤੇ ਮੈਨੂੰ ਆ ਲੱਗਦਾ ਵੀ ਉੱਥੇ ਪਾਉਣਾ ਭੁੱਲ ਗਏ। ਹੈਗੀ ਆ ਪਰ ਗਲ ਗਈ ਇੱਕ।
ਗਲ ਗਈ ਹੈ ਨਾ। ਨਾਲੇ ਜਿੱਕਣਾ ਕਹਿੰਦੇ ਹੁੰਦੇ ਧਾਨ ਆ ਜਦੋਂ ਜਿੱਦਣ ਉਹ ਹੁੰਦਾ ਏ, ਕਿਆ ਕਹਿੰਦੇ ਵੀ ਉਹ ਬੱਦਲਵਾਈ ਹੁੰਦੀ, ਉਦਣ ਜਦੇ ਜੜ ਫੜ ਜਾਂਦੇ ਆ। ਉਹ ਗੱਲ ਹੋ ਗਈ। ਚੱਲ ਮੈਂ ਹੁਣ ਕੱਢਦਾ, ਤੂੰ ਫਸਾਈ ਜਾ। ਚਲੋ ਜੀ, ਥੋੜ੍ਹੀ ਦੇਰ ਤੱਕ ਕੱਟ ਕੇ ਮਿਲਦੇ ਜੀ, ਸਾਰਾ ਕੰਮ ਨਿਬੇੜ ਕੇ ਅਸੀਂ ਹੁਣ ਸਾਰੇ ਲਿਆ ਕੇ ਰੱਖ ਲਏ ਜੀ ਅਸੀਂ ਉਰੇ। ਲਓ ਜੀ, ਕਰਤਾ ਸਾਰੇ ਕੰਪਲੀਟ ਕੰਮ। ਐਨੇ ਕੁ ਏਰੀਏ ਦੇ ਵਿੱਚ ਨੂੰ ਵਿਸਵਾ ਹੈਗਾ ਪਾਪਾ ਜੀ ਕਿ ਨਹੀਂ? ਇਹ 2 ਵਿਸਵੇ? 2 ਵਿਸਵਿਆਂ ਦੇ ਕਰੀਬ ਸਾਡਾ ਘੰਟੇ ਦੇ ਉੱਪਰ ਲੱਗ ਗਿਆ ਜੀ ਤਿੰਨ ਜਣਿਆਂ ਦਾ। ਤੇ ਪਾਪਾ ਜੀ ਕਹਿੰਦੇ ਵੀ ਆ ਮੈਂ ਪਾਣੀ ਗੱਲ ਭਰੇ ਦਿੰਦਾ, ਵੀ ਮੁੜ ਕੇ ਫਿਰ ਉਹਦੇ ਗੱਲ ਦੂਏ ਗੰਨੇ ਦੇ ਨਾਲੇ ਲੱਗ ਜੂਗਾ ਪਾਣੀ। ਚਲੋ ਜੀ, ਹੁਣ ਜਾ ਕੇ ਉੱਧਰ ਮਸ਼ੀਨ ਦਾ ਕੰਮ ਦੇਖੀਏ ਮਾੜਾ, ਮਸ਼ੀਨ ਦਾ ਸਮਾਨ ਸਮੂਨ ਜਾਂ ਮਸ਼ੀਨ ਪਾਉਣ ਆਏ ਆ, ਉਹ ਕਰ ਲਈਏ ਜੀ ਜਾ ਕੇ ਅਸੀਂ।
ਲਓ ਜੀ, ਵਾਹਿਗੁਰੂ ਦੀ ਦਇਆ ਨਾਲ ਸਾਰਾ ਕੰਮ ਇਹਨਾਂ ਨੇ ਨਿਬੇੜਤਾ, ਨਲਕਾ ਕਰਤਾ ਫਿੱਟ ਤੇ ਹੁਣ ਮਸ਼ੀਨ ਲੱਗੇ ਜੀ ਅੱਜ ਪੱਟਣ ਉਹਦੇ ਤੇ। ਉਹ ਲੱਗ ਗਿਆ ਤੇਰਾ, ਥੱਲੇ ਲੱਗ ਗਿਆ ਉਹ, ਜੈਕ ਹੋਰ ਚੱਕਣੇ ਪੈਣੇ ਆ। ਉਹ ਲੱਗਦਾ ਥੱਲੇ, ਜੈਕ ਚੱਕਣੇ ਪੈਣੇ ਹੋਰ। ਆ ਹਜੇ ਥੋੜ੍ਹਾ ਆ ਜਾਊਗਾ, ਜਰਾ ਇੱਕ ਗਿੱਠ ਉੱਪਰ ਚੱਕਣਾ ਪੈਣਾ ਤਾਂ ਆਉਣਾ ਉਹਨੇ। ਚਾਚੇ ਨੂੰ ਡਰਾਈ ਜਾਓ। ਫੜ ਕੇ ਖੜ ਗਿਆ ਲੱਤ ਨੂੰ। ਉਹ ਜਿਹੜਾ ਕੰਮ ਕਰਨ ਵਾਲਾ ਉਹ ਕਰ, ਜੈਕ ਚੱਕ ਜਾ ਕੇ, ਉਹ ਮਸ਼ੀਨ ਚਲਾਉਂਦਾ, ਜੈਕ ਲੱਗ ਗਿਆ ਕਰਨ ਲੋਟ। ਉਹਨੂੰ ਕਹੋ ਲੱਤ ਜੀ ਫੜ ਲੈ, ਨਲਕੇ ਨਾਲ ਨਾ ਵੱਜੇ ਆ ਕੇ ਪਰਲੀ ਲੱਤ। ਹਾਂ, ਹਾਂ, ਖਿੱਚ ਕੇ, ਖਿੱਚ ਕੇ। ਚੱਲ, ਟੱਪ ਗਿਆ ਕੰਮ, ਟੱਪ ਗਿਆ ਕੰਮ। ਦੇਖ ਲਾ ਉਹਦੇ ਕਿੰਨੀ ਵੀ ਆ। ਲੱਤ ਸੰਭਾਲੀਂ ਬਾਈ, ਨਲਕੇ ਨਾਲ ਨਾ ਵੱਜੇ ਆ ਕੇ।
ਲਓ ਜੀ, ਟਰਾਲੇ 'ਚ ਸਮਾਨ ਲਿਆ ਲੱਦ ਇਹਨਾਂ ਨੇ ਇੱਧਰ। ਤੇ ਇਹਨਾਂ ਦੀ ਅੱਜ ਦੀ ਦਿਹਾੜੀ ਤਾਂ ਮਸ਼ੀਨ ਨੇ ਚੱਕ ਥੱਲੇ 'ਚ ਲੰਘ ਜਾਣੀ। ਆਹ ਪਾਈਪ ਮੋਟੇ ਬੜੇ ਜਿਹੜੇ ਪਾਈਪ ਸੀ 10 ਇੰਚੀ, ਉਹੀ ਉਹ ਆਏ ਇਕੱਲੇ ਟਰਾਲੇ 'ਚ। ਤੇ ਦੂਆ ਚੱਕਰ ਦੋ ਤਿੰਨ ਲੱਗ ਜਾਣੇ, ਇੱਕ ਮਸ਼ੀਨ 'ਚ ਲੈ ਕੇ ਜਾਊਂਗੇ ਇੱਕ ਚੱਕਰ 'ਚ, ਇੱਕ 'ਚ ਟਰਾਲੀ ਜਾਊਗੀ, ਇੱਕ ਚੱਕਰ ਆ ਪਾਈਪਾਂ ਵਾਸਤੇ ਜਾਊਗਾ। ਚਲੋ, ਉਹਦਾ ਪਾਨੇ ਲੈ ਕੇ ਲੱਗ ਗਏ। ਬ੍ਰੇਕਾਂ ਵਾਲਾ ਨਟ ਢਿੱਲਾ ਹੋ ਗਿਆ। ਅੱਛਾ। ਇਹਦੇ ਸਿਰ ਪਰ ਆ। ਨਹੀਂ ਕਹਿੰਦੇ ਗਿੱਚੀ 'ਚ ਵੱਜਣੇ ਆ ਕੇ ਉੱਪਰ ਤੇ ਸਾਰੇ। ਦੇਖੀ ਨਲਕੇ ਤੇ ਬਚਾ ਕੇ ਬਾਈ। ਹਾਂ। ਥੱਲੇ ਤਾਰ ਵੀ ਆ। ਚੱਲ। ਇਹਨੇ ਬਹੁਤ ਆਰਾਮ ਨਾਲ ਜਾਣਾ ਜੀ। ਇੱਧਰਲੀ ਸਾਈਡ ਨੂੰ ਦੇਖਣ ਨੂੰ ਐਂ ਲੱਗਦਾ ਵੀ ਪਤਾ ਨਹੀਂ ਕਿੰਨੀ ਕੁ ਜ਼ੋਰ ਨਾਲ ਮਸ਼ੀਨ ਪਰ ਗਿਰਨਾ। ਤੇ ਤਾਰਾਂ ਹੀ ਇਸ ਹਿਸਾਬ ਨਾਲ ਪਾਈਆਂ ਵੀ ਇਹਨਾਂ ਨੇ ਵੀ ਉਨੀ ਕੁ ਤਾਰ ਉੱਧਰ ਤੇ ਢਿੱਲੀ ਕਰੀ ਜਾਣੀ ਤੇ ਉਨੀ ਕੁ ਇੱਧਰ ਨੂੰ ਛੱਡੀ ਜਾਣੀ ਦੂਸਰੀ। ਲੈਦਰ ਵੀ ਇਹੋ ਜਿਹੀ ਇਹਦੇ, ਪਤਾ ਕੁਛ ਨਹੀਂ ਕਿੱਧਰ ਨੂੰ ਗਿਰਨਾ। ਗਿਰਨਾ ਤਾਂ ਆਇਓ ਆਊਗੀ ਉੱਪਰ ਤੇ ਇੱਧਰ ਨੂੰ। ਬਸ ਵੀ ਜੇ ਇਹਦੇ ਪਰ ਖੋਖੇ ਜੇ ਪਰ ਜ਼ੋਰ ਨਾਲ ਵੱਜ ਗਈ, ਇਹਦੇ ਵਿੰਗ ਵਾਲ ਜੇ ਸਾਰੇ ਕੱਢ ਦੇਣੇ ਨੇ। ਬਹੁਤ ਰਿਸਕੀ ਜਿਹਾ ਕੰਮ ਲੱਗਦਾ ਦੇਖਣ ਨੂੰ ਇਹ। ਉਹ ਕਿੱਥੇ ਖੜੀ ਹੈ ਜੀ ਉੱਪਰ।
ਉਹ ਧੱਕ ਦੇ, ਦੇਖ ਉੱਧਰ। ਇਹ ਚੱਲ। ਮੈਨੂੰ ਆਪ ਨੂੰ ਡਰ ਲੱਗੀ ਜਾਂਦਾ ਇਹਦੇ।
ਨਟ ਪਾ ਦੇ ਮੈਂ ਹੁਕਮਾ।
ਅੱਛਾ, ਪਿੱਛੋਂ ਨਲਕੇ ਨਾਲ ਲੱਗੂਗੀ ਨਾ ਜਾ ਕੇ ਉਹ। ਐਨ ਪੁਆਇੰਟਾਂ ਪਰ ਕੰਮ ਹੈ ਇੱਥੇ। ਜਿਵੇਂ ਜਿਵੇਂ ਨਾ ਉੱਪਰ ਜਾਈ ਜਾਣਾ। ਹੁਣ ਤੋਰ ਕੇ ਗਾਹਾਂ ਹੀ ਕਰਨੀ ਪੈਣੀ ਆ।
ਨਹੀਂ, ਇਹ ਕੱਲੀ ਥੱਲੇ ਤਾਰ ਤੀ ਆ ਫ੍ਰੀ ਕਰਤੇ ਇਹਨੇ, ਗਾਹਾਂ ਆਪੇ ਭੱਜ ਲੈਣਾ। ਵਜਨ ਆ ਨਾ, ਟੱਕ ਦੇਣਾ ਇਹਨੇ ਅੱਗੇ ਨੂੰ।
ਹਾਂ ਹਾਂ,
ਆ ਪਾ ਦਿੱਤੀ ਲੈ, ਬ੍ਰੇਕ ਮੈਂ ਕੱਢੀ ਆ, ਖਿੱਚ ਲੈ। ਲੱਗਣੀ ਉੱਪਰ ਜੈਕਟ ਔਨ ਕਰ ਲੈ ਬਸ।
ਜੈਕ ਡਾਊਨ ਕਰਨੇ ਪੈਣੇ ਆ।
ਜੈਕਟ ਔਨ ਕਰਨੇ ਪੈਣੇ ਬਾਈ। ਕਰ ਜੈਕਟ ਔਨ। ਹਾਂ, ਕਰ ਦੋ।
ਇਹ ਵੀ ਪੂਰਾ ਇੰਜੀਨੀਅਰ ਵਾਲਾ ਕੰਮ ਆ।
ਤੂੰ ਅਸੀਂ ਕਰ, ਤੂੰ ਇੱਧਰ। ਬ੍ਰੇਕ ਦਾ ਨਹੀਂ ਅੱਗੇ ਹੋ ਜਾਂਦਾ ਤੇਰਾ ਜੈਕਟ ਨੂੰ ਲਾਉਣ ਤੇ ਕਰ ਹੋਣਾ। ਸਭ ਨੂੰ ਪਤਾ ਹੈ, ਤੇਰੇ ਭੁੱਲ ਜਾਂਦਾ ਇਹ। ਕਰਦੇ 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 ਆ, ਪੈਂਟੀ ਕਰ ਉਹਦੀ।
ਮੈਂ ਪੈ ਗਈ ਆ।
ਉਹ ਖੁੱਲਾ ਆ ਖੜੀ ਹੋਰ ਕਿਆ ਟਰੱਕ ਤੇ ਰੱਖ ਕੇ ਮੈਂ ਬੋਲਿਆ ਦੁਬਾਰਾ ਤੇ ਕਿਆ ਦੁਬਾਰਾ ਕਰ ਹੁੱਕ ਪਾਤੀ।
ਹੁੱਕ ਪੈ ਗਈ, ਪੈ ਗਈ।
ਆ ਕਰ ਆ ਕੇ ਫਰੀ ਉਹਨੂੰ ਇੱਧਰ ਆ। ਉਹਨੂੰ ਬੁਲਾ ਯਾਰ ਇੱਧਰ ਆ।
ਉਹ ਲੱਗਿਆ ਵਾ ਉਹ ਕਰਨ।
ਉਧਰਲੀ ਸਾਈਡ
ਪਿਛਲੇ ਉਧਰ ਨੇ ਬਾਈ ਗੱਲ।
ਬਾਅਦ ਟਾਇਰਾਂ ਪਰ ਤਾਂ ਥੋੜੇ ਕੁ ਦਿਨ ਵਜਨ ਰਹਿੰਦਾ, ਜਾਂ ਕਿਤੇ ਜਾਣਾ ਆਉਣਾ ਜਦੇ ਵਜਨ ਆਉਂਦਾ, ਨਹੀਂ ਤਾਂ ਫਰੀ ਹੀ ਰਹਿੰਦੇ ਆ ਇਹ।
ਨਹੀਂ ਫਿਰ ਇਹ ਨਾ ਫਰੀ ਕਰੇ ਇਹ ਮਸ਼ੀਨ ਅੱਗੇ ਨਾ ਟਰਾਂ ਦਾ ਤੂੰ।
ਹਾਂ ਹਾਂ, ਹੁਣ ਤੂੰ ਗਾਹਾਂ ਤੋਰੂੰਗਾ ਇਹਨੂੰ।
ਆਓ ਨਾ।
ਇਹ ਇੰਜਣ ਸਟਾਰਟ ਕਰਨਾ ਕਿ ਇੱਕ ਨਹੀਂ ਉਤਰ ਜੂਗੀ ਹੁਣ?
ਬਾਹਰ ਦੇਖ ਲਓ। ਚਲੋ ਜੀ, ਲੋੜਾ ਨਹੀਂ ਬਾਅਦ ਗਾਹ ਲੜਾਉਣੀ ਆਪਾਂ ਨੇ। ਥੋੜੀ ਥੋੜੀ ਕਰ ਦੋ, ਆਰਾਮ ਨਾਲ ਚੱਲਿਓ, ਢੋਲ ਮਾਰੂਗੀ ਇਹ ਉੱਪਰ। ਆਣਾ ਵਾਲਾ ਚੱਲੋ, ਥੋੜਾ ਜਿਹਾ ਤੋੜ ਕੇ ਹੋਰ ਹੋਰ ਹੌਲੀ ਚੱਲ, ਆਰਾਮ ਕਰ, ਚੱਲ ਆਰਾਮ ਕਰ, ਚੱਲੀ ਮਾੜੇ ਮਾੜੇ ਤੋਰੀ ਜਾ, ਮਾੜੇ ਮਾੜੇ ਤੋਰੀ। ਚੱਲ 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 ਚੱਲ।
ਟਰੈਕਟਰ ਕਿਹੜਾ ਤੁਰਦਾ?
ਬਸ ਆ ਰੋਕ ਲੈ ਕੇ ਰੋਕ ਲੈ, ਰੋਕ ਲੈ। ਤੋ ਬ੍ਰੇਕਾਂ ਪੈਰ ਰੱਖਿਓ, ਉਹ ਰੱਖ ਲੈ ਕੇ ਉਹਦੇ ਲੈਦਰ ਮਾਰ ਜਿਹੜਾ ਪਿਆ ਨਾ ਲੈਦਰ ਰੱਖੋ ਥੱਲੇ ਆ ਤਾਂ
ਨਲਕੇ ਕੋਲ ਵੀ ਪੂਰੇ ਪੁਆਇੰਟਾਂ ਦੀ ਫਰਕ ਇੱਧਰ।
ਤਾਏ ਉਰੇ ਤੇ ਖਿੱਚਦੇ ਇਹਨੂੰ।
ਚਲੋ ਬਈ, ਹੋ ਗਿਆ ਮਿਸ਼ਨ ਫਤਿਹ ਇਹਨਾਂ ਦਾ।
ਕਰ ਲੋ ਗਾ ਆ ਪਾਲੇ ਚੱਕ ਦੋਏ ਜਾਣ ਜਾਣ ਆ ਪਾਲੇ ਚੱਕ ਦੋ।
ਹੁਣ ਆਪਣਾ ਸਮਾਨ ਲੱਭ ਲਓ ਜਿਹੜਾ ਰੈਂਚ ਰੁੰਚ ਚ ਖੋਏ ਪਿਆ, ਕਿਆ ਪਤਾ ਇੱਥੇ ਹੀ ਪਿਆ ਥੱਲੇ।
ਉਧਰ ਇੱਥੇ ਦੱਬ,
ਮਿਲ ਗਿਆ ਰੱਖ ਲਿਓ, ਮੈਂ ਦੱਸ ਦਿਓ।
ਅੱਛਾ
ਇੱਥੇ ਇੱਥੇ ਦੱਬ ਹੋਇਆ ਬਾਈ ਦੱਸਿਆ ਵੀ ਮਿਲ ਗਿਆ।
ਕੋਈ ਨਹੀਂ ਭਾਈ, ਜੇ ਮਿਲ ਗਿਆ ਤਾਂ ਤੁਹਾਡਾ, ਨਾ ਮਿਲਿਆ ਤਾਂ ਧਰਤੀ ਮਾਤਾ ਦਾ।
ਉਹ ਮੋਟਾ ਜਿਹਾ ਚੱਕੀ ਬੈਠਾ ਤਾ ਨਾ ਉਹਦੇ ਕੋਲ। ਨਾਟ ਨੋਟ ਕੋਈ ਗਿਰਿਆ ਵਾ ਮਸ਼ੀਨ। ਬਾਈ ਘੁਮਾ ਲਓ, ਘੁਮਾ ਲਓ।
ਕਮਾਲਾ ਵੀਰ, ਕੱਢ ਲੈ, ਕੱਢ ਲੈ ਬਾਹਰ। ਹੋਰ
ਨਾ ਨਾ ਨਾਟ ਦੇਖਦਾ ਨਾ ਮੋਟੋ ਗਿਰਿਆ ਵਾ, ਇੱਕ ਨਾਟ ਗਿਰਿਆ ਤਾਂ ਇੱਥੇ ਜੀ।
ਚਲੋ ਲਓ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਸੀਂ ਬਹੁਤ ਮਿਹਨਤ ਕਰੀ ਤੇ ਨਾਲ ਸਾਡੀ ਵੀ ਕਰਾਈ। ਅਜੇ ਮੈਂ ਨਲਕੇ ਦਾ ਪਾਣੀ ਪੀ ਕੇ ਦੇਖਿਆ ਨਾ, ਵਿੱਚ ਤੇ
ਅਜੇ ਬਾਈ ਆ ਹੀ ਜਾਣਾ,
ਸਲੋਸ਼ਨ ਜੇ ਦਾ ਮੁਸਕ ਆਉਂਦਾ ਵਿੱਚ ਤੇ ਹਮਕਾ।
ਅਜੇ ਆਈ ਜਾਣਾ।
ਉਹ ਆਇਆ ਸਮਾਨ ਨਵਾਂ ਹੈ।
ਹਾਂ, ਚੱਲੂਗਾ ਕਈ ਦਿਨ, ਫੇਰ ਸਾਫ਼ ਹੋਣਾ ਨੇ।
ਨਵਾਂ ਸਮਾਨ ਹੈ ਨਾ। ਹਾਂ ਹਾਂ ਹਾਂ, ਇਹ ਤਾਂ ਕੁਛ ਨਹੀਂ ਹੁੰਦਾ, ਉਹਨੂੰ ਤੇ ਸਰੋਂ ਵਿੱਚ ਵੜਿਆ ਵਾ, ਉਹ ਤਾਂ ਸਮੈਲ ਆ ਰਹੀ ਹੈ।
ਸਮੈਲ ਆ ਰਹੀ, ਮੈਂ ਪੀ ਲਿਆ ਪਾਣੀ, ਪਾਣੀ ਪੀਣ ਨੂੰ ਠੀਕ ਹੈ ਨਾ।
ਟੂਟੀ ਵਾਲਾ ਪਾਣੀ ਹੈ, ਟੂਟੀ ਵਾਲੇ ਨਾਲ ਦਾ ਪਾਣੀ ਹੈ।
ਹਾਂ,
ਨਲਕਾ ਰੈਲਾ ਬਹੁਤ।
ਬਸ ਹੁਣ ਹੌਲੀ ਹੌਲੀ ਚੱਲੇ ਤੇ ਰੌਲਾ ਹੋਰ ਹੋ ਜਾਣਾ ਨੇ। ਉਹ ਪਾਣੀ ਪੀ ਲਾ, ਆ ਜਾ, ਤੇਰੇ ਕਰਕੇ ਤਾਂ ਨਲਕਾ ਲਾਇਆ।
ਆ ਲਓ ਜੀ।
ਨਿਕਲ ਗਈ ਮਸ਼ੀਨ ਬਾਹਰ,
ਹਾਂ, ਨਿਕਲ ਗਈ। ਆ ਇੱਧਰ ਚੱਲਿਆ।
ਪਤਾ ਨਹੀਂ ਉਹ ਮੋੜ ਕੇ ਲਿਆਊਗਾ ਖੇਤ ਚ, ਇੱਥੇ ਮੁੜਨੀ ਨਹੀਂ ਤੇ ਇੱਧਰ ਨੂੰ। ਚਲੋ ਠੀਕ ਹੈ ਜੀ।